ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਸੋ ਅੱਜ ਪਹੁੰਚੇ ਹਾਂ ਸਾਹਨੇਵਾਲ ਨੇੜੇ ਪਿੰਡ ਬਿਲਗਾ ਦੇ ਵਿੱਚ, ਜਿੱਥੇ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਭਾਰਤ ਦੀ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਲ- ਜ਼ਿਲ੍ਹਾ ਲੁਧਿਆਣਾ ਦੇ ਯੂਥ ਪ੍ਰਧਾਨ ਡਾਕਟਰ ਅੰਮ੍ਰਿਤਪਾਲ ਸਹੋਤਾ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਕੀਤੀ ਗਈ। ਪ੍ਰਧਾਨ ਡਾਕਟਰ ਅੰਮ੍ਰਿਤਪਾਲ ਸਿੰਘ ਸਹੋਤਾ ਨੇ ਦੱਸਿਆ ਕਿ ਇਸ ਮੀਟਿੰਗ ਦੌਰਾਨ ਵਿਸ਼ੇਸ਼ ਤੌਰ ਤੇ ਕੌਮੀ ਚੇਅਰਮੈਨ ਜੋਗਿੰਦਰ ਸਿੰਘ ਮਾਨ, ਕੌਮੀ ਜਨਰਲ ਸਕੱਤਰ ਅਤੇ ਮੁੱਖ ਪ੍ਰਚਾਰਕ ਡਾਕਟਰ ਭੁਪਿੰਦਰ ਸਿੰਘ ਸਿੱਧੂ, ਮੁੱਖ ਜਨਰਲ ਸਕੱਤਰ ਡਾਕਟਰ ਦਵਿੰਦਰ ਸਿੰਘ ਗੁਗਲਾਨੀ ਪਹੁੰਚੇ। ਇਸ ਮੀਟਿੰਗ ਦੇ ਦੌਰਾਨ ਜਿਸ ਸਮਾਜ ਨਾਲ ਸਮੇਂ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਬੇਇਨਸਾਫੀ, ਧੱਕੇਸ਼ਾਹੀਆਂ ਤੇ ਸਾਡੇ ਧਾਰਮਿਕ ਸਥਾਨਾਂ ਤੇ ਬੇਅਦਬੀ ਦੀ ਘਟਨਾਵਾਂ ਤੇ ਹੋਰ ਅਹਿਮ ਮੁੱਦਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਤੇ ਹੋਰ ਹੋਈ ਗੱਲਬਾਤ ਤਾਂ ਕੀ ਕਿਹਾ, ਆਓ ਸੁਣਦੇ ਹਾਂ ਇੱਕ ਰਿਪੋਰਟ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ, ਸਾਹਿਬੇ ਕਮਾਲ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ, ਚੋਜੀ ਪਾਤਸ਼ਾਹ ਸਤਿਗੁਰੂ ਪੂਰਨਾਥ ਮਹਾਰਾਜ ਕੀ, ਗੱਦੀ ਤੇ ਵਿਰਾਜਮਾਨ ਸੰਤ ਗਰਦਾਈਨਾਥ ਮਹਾਰਾਜ ਕੀ ਜੈ। ਭੀਮ, ਜੈ ਭਾਰਤ। ਅੱਜ ਜੋ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪਿੰਡ ਬਿਲਗਾ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਅਹੁਦੇਦਾਰ ਜਾਂ ਹੋਰ ਵੀ ਜ਼ਿਲ੍ਹੇ ਤੋਂ ਇਲਾਵਾ ਵੀ ਜਿਹੜਾ ਉਹ ਮੀਟਿੰਗ ਜਿਹੜਾ ਉਹ ਸਾਡੇ ਡਾਕਟਰ ਅੰਮ੍ਰਿਤਪਾਲ ਜੀ ਜਿਹੜੇ ਆ, ਉਹਨਾਂ ਦੀ ਅਗਵਾਈ ਹੇਠ ਹੋ ਰਹੀ ਆ। ਤੇ ਸਾਡਾ ਜਿਹੜਾ ਉਹ ਮੀਟਿੰਗ ਦਾ ਮੇਨ ਮਕਸਦ ਆ ਕਿ ਜੋ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਆ, ਉਹ ਅਠੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਵੀ ਅੱਜ ਜਿਹੜਾ ਉਹ ਹਰੇਕ ਸਰਕਾਰ ਨੇ ਇਹਨਾਂ ਨੂੰ ਵਾਅਦੇ ਔਰ ਲਾਰੇ ਲਾਏ, ਪਰ ਜਿਹੜਾ ਅੱਜ ਵੀ ਅਠੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਚ ਵੀ ਗਰੀਬੀ ਦੀ ਲਾਹਨਤ ਜਿਹੜੀ ਇਹਨਾਂ ਦੀ ਨਹੀਂ ਨਿਕਲ ਸਕੀ। ਔਰ ਸਾਡਾ ਮਕਸਦ ਆ ਕਿ ਪਿੰਡ ਪਿੰਡ ਜਾ ਕੇ ਜਿਹੜਾ ਆਪਣੇ ਸਮਾਜ ਨੂੰ ਆਪਣੇ ਇਤਿਹਾਸ ਤੋਂ, ਆਪਣੀ ਤਾਕਤ ਤੋਂ, ਆਪਣੇ ਹੱਕਾਂ ਤੋਂ ਜਾਣੂ ਕਰਾਉਣਾ ਤੇ ਆਪਣੇ ਸਮਾਜ ਦੇ ਜਿਹੜੇ ਪੜ੍ਹੇ ਲਿਖੇ ਨੌਜਵਾਨ ਆ, ਉਹਨਾਂ ਨੂੰ ਸਮਾਜ ਸੇਵਾ, ਸਮਾਜ ਨੂੰ ਇਕੱਠਾ ਕਰਨ ਵਾਸਤੇ ਜਿਹੜਾ ਉਹ ਅਹੁਦੇ ਦੇ ਕੇ ਔਰ ਜਿਹੜਾ ਸਮਾਜ ਦੀ ਜਿਹੜਾ ਉਹ ਆਉਣ ਵਾਲੇ ਭਵਿੱਖ ਨੂੰ, ਬੱਚਿਆਂ ਦੇ ਭਵਿੱਖ ਨੂੰ ਬਚਾਉਣ ਲਈ ਇਹ ਜਿਹੜਾ ਉਹ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਵੱਲੋਂ, ਵਾਲਮੀਕ ਤੀਰਥ ਗਿਆਨ ਆਸ਼ਰਮ ਵੱਲੋਂ ਜੋ ਸੰਸਥਾ ਇੱਕੋ ਇੱਕ ਨਿਰੋਲ ਜਥੇਬੰਦੀ ਆ, ਉਹਨਾਂ ਦਾ ਮਕਸਦ ਇਹ ਆ ਕਿ ਵੀ ਆਪਣੇ ਸਮਾਜ ਨੂੰ ਆਪਣੇ ਅਧਿਕਾਰਾਂ ਪ੍ਰਤੀ, ਆਪਣੇ ਹੱਕਾਂ ਪ੍ਰਤੀ ਔਰ ਸੰਵਿਧਾਨ ਪ੍ਰਤੀ ਜਿਹੜਾ ਜਾਣੂ ਕਰਾਉਣਾ ਤੇ ਆਪਣੇ ਹੱਕਾਂ ਨੂੰ ਪ੍ਰਾਪਤ ਕਰਨਾ।
ਵੱਖ-ਵੱਖ ਜਿਹੜੀਆਂ ਪਾਰਟੀਆਂ ਨੇ, ਉਹਨਾਂ ਨੇ ਕਿਹਾ ਸੀਗਾ ਇਲੈਕਸ਼ਨ ਤੋਂ ਪਹਿਲਾਂ ਕਿ ਐਸਸੀ ਸਮਾਜ ਵਿੱਚੋਂ ਅਸੀਂ ਡਿਪਟੀ ਸੀਐਮ ਦਵਾਂਗੇ, ਤੇ ਤੁਸੀਂ ਕਿਵੇਂ ਦੇਖਦੇ ਹੋ ਕਿ ਕਾਂਗਰਸ ਪਾਰਟੀ ਨੇ ਚਰਨਜੀਤ ਸਿੰਘ ਚੰਨੀ ਨੂੰ ਸੀਐਮ ਲਾਇਆ ਸੀ, ਉਸ ਤੋਂ ਬਾਅਦ ਜਿਹੜੀ ਹੁਣ ਮੌਜੂਦਾ ਪਾਰਟੀ ਆ ਉਹਦੇ ਬਾਰੇ?
ਮੈਂ ਤਾਂ ਕਹਿਣਾ ਚਾਹੁੰਦਾ, ਦੇਖੋ, ਚਾਹੇ ਡਿਪਟੀ ਸੀਐਮ ਲੱਗ ਜਾਏ, ਚਾਹੇ ਸੀਐਮ ਲੱਗ ਜਾਏ, ਜਿਨ੍ਹਾਂ ਸੀਐਮ ਦੀ ਜਾਂ ਡਿਪਟੀ ਸੀਐਮ ਦੀ ਨੱਥ ਕਿਸੇ ਹੋਰ ਦੇ ਹੱਥ 'ਚ ਹੁੰਦੀ ਆ, ਉਹ ਸਾਡੇ ਸਮਾਜ ਲਈ ਕੁਝ ਨਹੀਂ ਕਰ ਸਕਦਾ। ਮੈਂ ਤਾਂ ਆਪਣੇ ਸਮਾਜ ਨੂੰ ਕਹਿਣਾ ਚਾਹੁੰਦਾ ਕਿ ਸੀਐਮ ਜੇ ਆਪਣਾ ਬਣਾਉਣਾ ਤਾਂ ਉਹ ਸਮਾਜ ਦੇ ਹੱਥ ਵਿੱਚ ਜਿਹੜਾ ਉਹ ਉਹਦੀ ਜਿਹੜੀ ਉਹ ਬਾਗਡੋਰ ਹੋਣੀ ਚਾਹੀਦੀ ਆ। ਉਹ ਸੀਐਮ ਸਮਾਜ ਤੇ ਨਿਰਭਰ ਹੋਣਾ ਚਾਹੀਦਾ। ਜਿੱਡੀ ਵੱਡੀ ਗਿਣਤੀ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ ਆ, ਉਹਨਾਂ ਦੇ ਉੱਤੇ ਵੀ ਜਿਹੜਾ ਉਹ ਨਿਰਭਰ ਹੋਣਾ ਚਾਹੀਦਾ, ਕਿਉਂਕਿ ਜਦੋਂ ਕਿਸੇ ਵੀ ਪਾਰਟੀ 'ਚੋਂ ਬਣਦਾ ਤਾਂ ਪਾਰਟੀ ਜਿੱਦਾਂ ਕਹਿੰਦੀ ਉੱਦਾਂ ਕਰਦੇ ਆ, ਪਰ ਸਮਾਜ ਲਈ ਜਿਹੜਾ ਉਹ ਜਿੰਨੇ ਵੀ ਇੱਥੇ ਤੱਕ ਕਿ ਗ੍ਰਹਿ ਮੰਤਰੀ ਵੀ ਰਹਿ ਚੁੱਕੇ ਆ ਸਮਾਜ ਦੇ ਵਿੱਚੋਂ, ਰਾਸ਼ਟਰਪਤੀ ਵੀ ਦਲਿਤਾਂ ਦੇ ਵਿੱਚੋਂ ਆ, ਪਰ ਦਲਿਤਾਂ ਨਾਲ ਅੱਜ ਪੂਰੇ ਦੇਸ਼ ਦੇ ਅੰਦਰ ਜਿੰਨਾ ਧੱਕਾ ਹੋ ਰਿਹਾ ਔਰ ਕਿਸੇ ਨਾਲ ਨਹੀਂ ਹੋ ਰਿਹਾ। ਇਸ ਕਰਕੇ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਆਪਣੀ ਤਾਕਤ ਆਪ ਬਣੋ, ਆਪਣੇ ਹੱਕਾਂ ਦੀ ਖਾਤਰ ਆਪ ਲੜੋ, ਤਾਂ ਤਦ ਹੀ ਸਾਨੂੰ ਇਨਸਾਫ ਮਿਲ ਸਕਦਾ।
ਸਭ ਤੋਂ ਵੱਧ ਵੋਟ ਪਰਸੈਂਟੇਜ ਵੀ ਜਿਹੜਾ ਐਸੀ ਸਮਾਜ ਦਾ ਹੁੰਦਾ ਵੱਧ ਹੈ, ਤੁਸੀਂ ਆਪਣੇ ਨੁਮਾਇੰਦੇ ਕਿਉਂ ਨਹੀਂ ਲੈ ਕੇ ਆਉਂਦੇ ਅੱਗੇ?
ਦੇਖੋ, ਇਹ ਜਿਹੜੀ ਲੜਾਈ ਆ, ਜਿੰਨਾ ਚਿਰ ਅਸੀਂ ਜ਼ਮੀਨੀ ਪੱਧਰ ਦੇ ਵਿੱਚ ਗਰਾਊਂਡ ਨੂੰ ਤਿਆਰ ਨਹੀਂ ਕਰ ਦਿੰਦੇ, ਓਨਾ ਚਿਰ ਜਿਹੜਾ ਅਸੀਂ ਗਰਾਊਂਡ ਦੇ ਵਿੱਚ ਖਿਡਾਰੀ ਨਹੀਂ ਲਾਵਾਂਗੇ। ਸਾਡਾ ਮਕਸਦ ਆ ਪਹਿਲਾਂ ਜ਼ਮੀਨ ਪੱਧਰ ਦੇ ਉੱਤੇ ਜਿਹੜਾ ਉਹ ਗਰਾਊਂਡ ਨੂੰ ਤਿਆਰ ਕਰਨਾ, ਪੈਲੀ ਨੂੰ ਚੰਗੀ ਤਰ੍ਹਾਂ ਵਾਹੁਣਾ, ਉਹ ਜਿਹੜਾ ਉਹ ਜਿਹੜਾ ਬੀਜ ਜਿਹੜਾ ਉਹ ਬੀਜਿਆ ਜਾਵੇ ਉਹ ਵਧੀਆ ਉੱਗ ਸਕੇ, ਤਾਂ ਤਦ ਜਿਹੜਾ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਆਪਣੇ।
ਕਿੰਨਾ ਸਮਾਂ ਲੱਗ ਸਕਦਾ? ਲਗਭਗ ਜਿਹੜਾ ਡੇਢ ਸਾਲ ਰਹਿ ਗਿਆ ਇਸ ਵਾਰ ਜਿਹੜਾ ਇਲੈਕਸ਼ਨ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ।
ਦੇਖੋ, ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਸਤਾਈ ਦੇ ਇਲੈਕਸ਼ਨ ਵਿੱਚ ਅਸੀਂ ਇਹੋ ਜਿਹਾ ਕਰਕੇ ਦਿਖਾਵਾਂਗੇ ਕਿ ਜੇ ਸਾਡੀ ਆਪਣੀ ਨਾ ਬਣੀ ਤਾਂ ਸਾਡੇ ਤੋਂ ਬਿਨਾਂ ਵੀ ਕਿਸੇ ਦੀ ਨਹੀਂ ਬਣੀ।
ਬੋਲੇ। ਮੈਂ ਡਾਕਟਰ ਅਮਰਤ ਸੂਤਾ, ਜ਼ਿਲ੍ਹਾ ਪ੍ਰਧਾਨ ਯੂਥ ਵਿੰਗ ਲੁਧਿਆਣਾ, ਆਦਿਵਾਸੀ ਪੂਰਨ ਸੰਘਰਸ਼ ਦਲ ਗਿਆਨ ਆਸ਼ਰਮ ਅੰਮ੍ਰਿਤਸਰ ਤੋਂ ਜੋ ਸਾਡੀ ਜਥੇਬੰਦੀ ਚੱਲਦੀ ਆ, ਉਹਦਾ ਅਹੁਦੇਦਾਰ।
ਅੱਜ ਦਾ ਇਕੱਠ ਜਿਹੜਾ ਕੀਤਾ,
ਅੱਜ ਦਾ ਸਮਾਗਮ ਸਾਡਾ ਸੀ ਧਾਰਮਿਕ ਅਤੇ ਸਮਾਜਿਕ ਮੁੱਦਿਆਂ ਨੂੰ ਲੈ ਕੇ ਅਤੇ ਵਿਚਾਰ ਵਟਾਂਦਰਾ ਕਰਨਾ ਸਮਾਜ ਨਾਲ, ਸਮਾਜ ਨੂੰ ਸੇਧ ਦੇਣੀ, ਅਤੇ ਇਸ ਦੇ ਸੰਬੰਧ ਵਿੱਚ ਸਾਡਾ ਪ੍ਰੋਗਰਾਮ ਸੀ।
ਅੱਜ ਕੌਣ ਕੌਣ ਪਹੁੰਚਿਆ ਜੀ ਇਸ ਸਮਾਗਮ ਦੇ ਵਿੱਚ?
ਅੱਜ ਸਾਡੇ ਸਮਾਗਮ ਵਿੱਚ ਕੌਮੀ ਚੇਅਰਮੈਨ ਸਾਡੇ ਜੋਗਿੰਦਰ ਮਾਨ ਜੀ, ਡਾਕਟਰ ਭੁਪਿੰਦਰ ਸਿੰਘ ਸਿੱਧੂ, ਡਾਕਟਰ ਗੁਗਲਾਨੀ ਜੀ, ਸਾਡੇ ਸਮਾਜ ਵਿੱਚ ਜੋ ਸਮਾਜ ਲਈ ਕੰਮ ਕਰ ਰਹੇ ਨੇ, ਉਹ ਖਾਸ ਤੌਰ 'ਤੇ ਸਾਡੇ ਸਮਾਗਮ ਵਿੱਚ ਪਹੁੰਚੇ ਹਨ।
ਮੈਂ ਆਦੀਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਦੀ ਇੱਕ ਛੋਟੀ ਜਿਹੀ ਸੇਵਾਦਾਰ। ਹਾਂਜੀ।
ਤੇ ਮਹਿਲਾਵਾਂ ਵੀ ਪਹੁੰਚੀਆਂ ਨੇ ਇਸ ਸਮੇਂ ਜੀ। ਵੱਖ-ਵੱਖ ਜਿਹੜੀਆਂ ਪਾਰਟੀਆਂ ਅਹਿਮ ਰੋਲ ਜਿਹੜਾ ਮਹਿਲਾਵਾਂ ਦਾ ਹੁੰਦਾ, ਕੋਈ ਦਾਅਵੇ ਕਰਦਾ ਹਜ਼ਾਰ ਰੁਪਇਆ ਮਹਿਲਾ ਦੇ ਖਾਤੇ 'ਚ ਆਉਣਗੇ ਤੇ ਸਰਕਾਰ ਬਣ ਜਾਂਦੀ ਹੈ, ਤੇ ਕਿਸ ਤਰ੍ਹਾਂ ਦੇ
ਸਰ, ਗੱਲ ਇਹ ਆ ਕਿ ਦੇਖੋ, ਤੁਹਾਨੂੰ ਵੀ ਪਤਾ ਵਾ ਕਿ ਕੋਈ ਵੀ ਸਰਕਾਰ ਆਉਂਦੀ ਆ, ਵਾਅਦੇ ਬਹੁਤ ਕਰਦੀ ਹੈ, ਹੈ ਨਾ? ਪਹਿਲ ਉਹਨਾਂ ਦੀ ਇਹੀ ਹੁੰਦੀ ਕਿ ਅਸੀਂ ਵਾਅਦੇ ਕਰੀਏ ਕਿ ਸਾਡੀ ਵੋਟ ਹੋਰ ਵਧੇ, ਅਤੇ ਬਾਕੀ ਕੋਈ ਵੀ ਸਰਕਾਰ ਆ, ਚਲੋ ਹੈ ਤਾਂ ਮੈਂ ਵੀ ਆਮ ਆਦਮੀ ਪਾਰਟੀ ਦੀ ਇੱਕ ਨੁਮਾਇੰਦਗੀ ਆ, ਕਿ ਸਾਨੂੰ ਵੀ ਇਹੀ ਇੱਕ ਕੁਛ ਸੁਣਨ ਨੂੰ ਮਿਲਦਾ ਕਿ ਅੱਜ ਤੱਕ ਭਗਵੰਤ ਮਾਨ ਜੀ ਨੇ ਇੱਕ ਹਜ਼ਾਰ ਰੁਪਏ ਦੀ ਜਿਹੜਾ ਸਾਨੂੰ ਵਾਅਦਾ ਕੀਤਾ ਸੀ, ਸਾਡਾ ਹਜੇ ਤੱਕ ਪੂਰਾ ਨਹੀਂ ਹੋ ਸਕਿਆ। ਅਤੇ ਇੱਕ ਮੈਂ ਇੱਕ ਤੁਹਾਡੇ ਹੀ ਇੱਕ ਇਹ ਪ੍ਰੈਸ ਦੇ ਜ਼ਰੀਏ ਵੀ ਇੱਕ ਮੈਂ ਭਗਵੰਤ ਮਾਨ ਜੀ ਨੂੰ ਇੱਕ ਸੰਦੇਸ਼ ਦੇਣਾ ਚਾਹਾਂਗੀ ਕਿ ਭਗਵੰਤ ਮਾਨ ਜੀ ਦਾ ਸਾਡੇ ਐਸੀ ਸਮਾਜ ਦੇ ਪ੍ਰਤੀ ਨਾ ਮਤਲਬ ਇੰਟਰਸਟ ਘੱਟ ਆ, ਕਿ ਸਾਡੇ ਐਸੀ ਸਮਾਜ ਨੂੰ ਉਹ ਜਗ੍ਹਾ ਨਹੀਂ ਮਿਲ ਪਾਉਂਦੀ ਜਿਹੜੀ ਸਾਨੂੰ ਚਾਹੀਦੀ ਆ। ਹੋਰ ਪਾਰਟੀਆਂ ਆਉਂਦੀਆਂ, ਚਲੋ ਜੋ ਵੀ ਆ, ਕੁਛ ਵੀ ਆ, ਸਾਡੇ ਸਮਾਜ ਦਾ ਜਿੰਨਾ ਵੀ ਬਣਦਾ ਮਾਣ ਸਤਿਕਾਰ ਕਰਦੇ ਆ, ਪਰ ਅੱਜ ਤੱਕ ਸਾਨੂੰ ਸਾਡੀ ਕੋਈ ਪਾਰਟੀ ਨੇ ਸਾਨੂੰ ਬਣਦਾ ਮਾਣ ਸਤਿਕਾਰ ਹਜੇ ਤੱਕ ਨਹੀਂ ਦਿੱਤਾ।
ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ ਸਿੱਧੂ ਹੈ ਜੀ। ਪਾਵਨ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੀ ਜਥੇਬੰਦੀ ਚ ਐਜ ਏ ਕੌਮੀ ਜਨਰਲ ਸਕੱਤਰ ਹੋਣ ਨਾਤੇ ਸੋਸ਼ਲ ਵਰਕਰ ਹਾਂ ਜੀ। ਮੇਰੇ ਖੱਬੇ ਹੱਥ ਡਾਕਟਰ ਦਵਿੰਦਰ ਗੁਗਲਾਨੀ ਜੀ ਖੜੇ, ਉਹਨਾਂ ਦੇ ਨਾਲ ਜੋਗਿੰਦਰ ਸਿੰਘ ਜੀ ਮਾਨ। ਸੋ ਇੱਕ ਤਾਂ ਜੋ ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਸੀ ਕਿ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੀ ਜਿਹੜੀ ਵਿਚਾਰਧਾਰਾ ਹੈ, ਉਥੋਂ ਦੇ ਜੋ ਕ੍ਰਾਂਤੀਕਾਰੀ ਮਹਾਂਪੁਰਸ਼ ਹੋਏ ਸਤਿਗੁਰ ਗਿਆਨਨਾਥ ਜੀ, ਸਤਿਗੁਰੂ ਪੂਰਨਨਾਥ ਜੀ, ਉਹਨਾਂ ਨੇ ਵੀ ਸਮਾਜ ਦੇ ਲਈ ਬੜੇ ਵੱਡੇ ਵੱਡੇ ਐਜੀਟੇਸ਼ਨ ਕੀਤੇ ਤੇ ਜੇ ਅੱਜ ਭਗਵਾਨ ਵਾਲਮੀਕੀ ਤੀਰਥ ਬਣਿਆ ਤਾਂ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਕੀਤੇ ਹੋਏ ਸੰਘਰਸ਼ਾਂ ਦੀ ਪੂਰੇ ਸਮਾਜ ਨੂੰ ਦੇਣ ਹੈ। ਸੋ ਗੁਰੂ ਗਿਆਨਨਾਥ ਜੀ ਦਾ ਮਿਸ਼ਨ ਸੀ ਕਿ ਪੂਰਾ ਜੋ ਦਲਿਤ ਸਮਾਜ ਹੈ, ਆਦਿਵਾਸੀ ਸਮਾਜ, ਉਹਨਾਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾ ਸਕੇ। ਸੋ ਉਸੇ ਮਿਸ਼ਨ ਨੂੰ ਲੈ ਕੇ ਹੀ ਅਸੀਂ ਸਾਰੇ ਚੱਲੇ ਹੋਏ ਹਾਂ ਕਿ ਗੁਰੂ ਗਿਆਨਨਾਥ ਜੀ ਮਹਾਰਾਜ ਨੇ ਜੋ ਸੁਪਨਾ ਦੇਖਿਆ ਸੀ ਸਾਡੀ ਕੌਮ ਦੇ ਲਈ ਕਿ ਇਹਨਾਂ ਨੂੰ ਇੱਕ ਮੰਚ ਤੇ ਇਕੱਠਾ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਸਮੇਂ 'ਚ ਸਾਡੇ ਜਿਹੜੇ ਸੰਵਿਧਾਨਕ, ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਹੱਕ ਹੈ ਸਮਾਜ ਨੂੰ ਮਿਲਣ। ਸੋ ਉਸੇ ਵਿਸ਼ੇ ਨੂੰ ਲੈ ਕੇ ਅੱਜ ਦੀ ਮੀਟਿੰਗ ਰੱਖੀ ਗਈ ਹੈ। ਡਾਕਟਰ ਅੰਮ੍ਰਿਤਪਾਲ ਸਹੋਤਾ ਜੋ ਯੂਥ ਦੀ ਕਮਾਂਡ ਕਰਦੇ ਜ਼ਿਲ੍ਹੇ ਦੀ, ਔਰ ਉਹਨਾਂ ਦੇ ਸਾਰੇ ਸਾਥੀ ਵੀ ਪਹੁੰਚੇ ਆ ਤੇ ਅਲੱਗ-ਅਲੱਗ ਜਥੇਬੰਦੀਆਂ ਦੇ ਜਿਹੜੇ ਸੰਚਾਲਕ ਹੈ ਉਹ ਵੀ ਇਸ ਮੀਟਿੰਗ ਦੇ ਵਿੱਚ ਪਹੁੰਚੇ ਆ। ਸੋ ਸਾਡਾ ਇਹੀ ਸੰਦੇਸ਼ ਹੈ ਕਿ ਗੁਰੂ ਗਿਆਨਨਾਥ ਜੀ ਮਹਾਰਾਜ ਜੇ ਨਾ ਹੁੰਦੇ, ਸਤਿਗੁਰੂ ਪੂਰਨਨਾਥ ਜੀ ਮਹਾਰਾਜ ਇਸ ਦੁਨੀਆ ਦੇ ਉੱਤੇ ਜੇ ਮਾਤ ਗਰਭ ਦੇ ਵਿੱਚੋਂ ਅਵਤਾਰ ਧਾਰ ਕੇ ਨਾ ਆਉਂਦੇ ਤਾਂ ਪਾਵਨ ਭਗਵਾਨ ਵਾਲਮੀਕੀ ਤੀਰਥ ਨਹੀਂ ਸੀ ਹੋਣਾ। ਸੋ ਜਿੰਨੀ ਸੰਗਤ ਤੀਰਥ ਦੇ ਨਾਲ ਜੁੜੀ, ਉਹਨਾਂ ਨੂੰ ਇਹ ਵੀ ਅਪੀਲ ਹੈ ਕਿ ਗੁਰੂ ਗਿਆਨਨਾਥ ਜੀ ਮਹਾਰਾਜ ਦੀਆਂ ਸਿੱਖਿਆਵਾਂ ਨੂੰ ਖੁਦ ਵੀ ਅਪਣਾਓ ਤੇ ਉਹਨਾਂ ਸਿੱਖਿਆਵਾਂ ਨੂੰ ਘਰ ਘਰ ਤੱਕ ਪਹੁੰਚਾਉਣ ਦਾ ਜਿਹੜਾ ਹੈ ਏਜੰਡਾ, ਜਿਹੜਾ ਬੀੜਾ ਹੈ, ਸਾਡੇ ਸਾਰੇ ਸਮਾਜ ਸੇਵਕਾਂ ਨੂੰ ਚੁੱਕਣਾ ਚਾਹੀਦਾ ਹੈ, ਕਿਉਂਕਿ ਗੁਰੂ ਗਿਆਨਨਾਥ ਜੀ ਮਹਾਰਾਜ ਦੀ ਬਦੌਲਤ ਅੱਜ ਇਸ ਮੰਦਿਰ ਦੇ ਵਿੱਚ ਵੀ ਮੀਟਿੰਗ ਹੋ ਰਹੀ ਹੈ। ਸੋ ਇਹ ਬੇਨਤੀ ਹੈ ਤੇ ਸਮਾਜ ਨੂੰ ਵੀ ਇਹ ਅਪੀਲ ਹੈ ਕਿ ਭਗਵਾਨ ਵਾਲਮੀਕੀ ਤੀਰਥ ਅੰਮ੍ਰਿਤਸਰ ਸਾਹਿਬ ਤੋਂ ਜਦੋਂ ਸੰਤ ਗਿਰਧਾਰੀ ਨਾਥ ਜੀ ਮਹਾਰਾਜ ਜੋ ਗੱਦੀ ਨਸ਼ੀਨ ਨੇ ਜਾਂ ਧੂਣਾ ਸਾਹਿਬ ਦੇ ਗੱਦੀ ਨਸ਼ੀਨ ਸੰਤ ਮਲਕੀਤ ਨਾਥ ਜੀ, ਉਹਨਾਂ ਦੁਆਰਾ ਆਦੇਸ਼ ਹੁੰਦਾ ਤਾਂ ਬਿਨਾਂ ਕਿਸੇ ਸਵਾਰਥ ਤੋਂ ਸੰਤਾਂ ਮਹਾਂਪੁਰਸ਼ਾਂ ਦੇ ਆਦੇਸ਼ ਦੀ ਪਾਲਣਾ ਕਰਦੇ ਹੋਏ ਕੌਮ ਦੇ ਲਈ ਧਾਰਮਿਕ ਸਮਾਜਿਕ ਤੌਰ ਤੇ ਇਕੱਠੇ ਹੋ ਕੇ ਤੀਰਥ ਤੇ ਪਹੁੰਚਿਆ ਕਰੋ। ਸੋ ਇਹ ਬੇਨਤੀ ਹੈ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਕ੍ਰਾਂਤੀਕਾਰੀ ਅੰਬੇਦਕਰਵਾਦੀ ਸੰਤ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਗੱਦੀ ਨਸ਼ੀਨ ਸੰਤ ਗਿਰਧਾਰੀ ਨਾਥ ਜੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।